ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਮਸਲਿਆਂ ਦੇ ਉੱਤੇ। ਸਭ ਤੋਂ ਪਹਿਲਾ ਮਸਲਾ ਜਿਹੜਾ ਉਹ MLA Sheetal angural ਦੇ ਨਾਲ ਜੁੜਿਆ। ਪਹਿਲਾਂ ਬੁਲਾਇਆ ਜਾਂਦਾ ਹੈ ਵਿਧਾਨ ਸਭਾ ਦੇ ਸਪੀਕਰ ਦੇ ਵੱਲੋਂ ਕਿ ਇੱਥੇ ਹਾਜ਼ਰੀ ਭਰੋ ਤਿੰਨ ਤਰੀਕ ਨੂੰ, ਯਾਨੀ ਕਿ ਅੱਜ ਸ਼ੀਤਲ ਅੰਗੁਰਾਲ ਆਉਂਦੇ ਆ, ਉੱਥੇ ਆਪਣਾ ਸਪਸ਼ਟੀਕਰਨ ਦਿੰਦੇ ਆ ਕਿ ਅਸਤੀਫਾ ਵਾਪਸ ਲੈਣ ਦਾ ਫੈਸਲਾ ਕਿਉਂ ਲਿਆ। ਹਾਲੇ ਉਹ ਉੱਥੋਂ ਲੈ ਕੇ ਜਿਹੜੀ ਤਰੀਕ ਗਿਆਰਾਂ ਤਰੀਕ ਅਗਲੀ ਦੇ ਦਿੱਤੀ ਗਈ, ਚੰਡੀਗੜ੍ਹ ਦਾ ਬਾਰਡਰ ਨਹੀਂ ਟੱਪੇ ਤੇ ਗੱਲਾਂ ਸਾਹਮਣੇ ਆ ਗਈਆਂ ਕਿ ਮਨਜ਼ੂਰ ਵੀ ਹੋ ਗਿਆ ਅਸਤੀਫਾ। ਤਾਂ ਇਹ ਕਿਵੇਂ ਹੋ ਗਿਆ, ਅਚਾਨਕ ਕਿਵੇਂ ਬਦਲ ਗਈਆਂ ਇਹ ਗੱਲਾਂ, ਫੈਸਲੇ? ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਉਂ ਸਮਝਿਆ ਕਿ ਅਸਤੀਫਾ ਮਨਜ਼ੂਰ ਕਰ ਲੈਣਾ ਚਾਹੀਦਾ? ਇਸ ਦੇ ਪਿੱਛੇ aam aadmi party ਦੀ ਸਰਕਾਰ ਦੀ ਰਣਨੀਤੀ ਕੀ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਦੂਸਰਾ ਅਹਿਮ ਮਸਲਾ ਜਿਹੜਾ ਉਹ ਹੈ ਕਿ ਭਾਜਪਾ ਦੇ ਜਿਵੇਂ ਐਗਜ਼ਿਟ ਪੋਲ ਵਿੱਚ ਦਿਖਾਇਆ ਗਿਆ, ਸੈਂਟਰ ਦੇ ਵਿੱਚ ਤਾਂ ਵੱਡਾ ਬਹੁਮਤ ਦਿਖਾਈ ਦਿੱਤਾ ਗਿਆ, ਜਿਸ ਤੇ ਪੰਜਾਬ ਦੇ ਲੋਕ ਯਕੀਨ ਬਹੁਤਾ ਨਹੀਂ ਕਰ ਰਹੇ। ਕੀ ਹੋਣਗੇ ਨਤੀਜੇ, ਕੁਝ ਘੰਟੇ ਬਾਕੀ ਨੇ। ਪਰ ਪੰਜਾਬ ਦੀਆਂ ਗੱਲਾਂ ਕਰੀਏ ਤਾਂ ਦੋ ਤੋਂ ਚਾਰ ਸੀਟਾਂ ਦਿੱਤੀਆਂ ਜਾ ਰਹੀਆਂ ਜਿਹੜੀਆਂ, ਵਜ੍ਹਾ ਕੀ ਹੈ? ਦੋ ਤੋਂ ਚਾਰ ਸੀਟਾਂ ਭਾਵੇਂ ਆਉਣ ਨਾ ਆਉਣ, ਪਰ ਵੋਟ ਬੈਂਕ ਕਿੰਨਾ ਵੱਧ ਗਿਆ ਪਿੰਡਾਂ 'ਚ, ਸ਼ਹਿਰਾਂ 'ਚ ਭਾਜਪਾ ਦਾ, ਔਰ ਸ਼੍ਰੋਮਣੀ ਅਕਾਲੀ ਦਲ ਕੀ ਭਾਜਪਾ ਤੋਂ ਪਛੜ ਗਿਆ? ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਾ ਤੇ ਭਾਜਪਾ ਕਿੱਥੇ? ਬੇਸ਼ੱਕ ਗੱਠਜੋੜ ਨਹੀਂ ਹੋਇਆ, ਇਸ ਦੇ ਉੱਤੇ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਹਾਂ, ਸਭ ਤੋਂ ਪਹਿਲਾਂ MLA Sheetal angural ਦੀ ਗੱਲ ਕਰੀਏ, ਹੁਣ ਇਹ ਵੀ ਨਹੀਂ ਸਮਝ ਆ ਰਹੀ, ਇੱਥੇ ਡਿਸਕਸ਼ਨ ਕਰਦੇ ਆ ਕਿ ਉਹਨਾਂ ਨੂੰ ਵਿਧਾਇਕ ਕਹੀਏ ਕਿ ਨਾ ਕਹੀਏ, ਕਿ ਸਾਬਕਾ ਵਿਧਾਇਕ ਕਹੀਏ, ਕਿਉਂਕਿ ਅਸਤੀਫਾ ਮਨਜ਼ੂਰ ਹੋ ਗਿਆ। ਹਾਲਾਂਕਿ ਐਮਐਲਏ ਨੇ ਆਪਣੇ ਨਾਲ ਵੀ ਗੱਲਬਾਤ ਹੋਈ, ਕਹਿੰਦੇ ਜੇ ਮਨਜ਼ੂਰ ਹੋ ਗਿਆ ਤੇ ਮੈਂ ਦਰਵਾਜ਼ਾ ਖੜਕਾ ਦੇਣਾ ਹਾਈ ਕੋਰਟ ਦਾ। ਹੁਣ ਗੱਲ ਕਿੱਥੇ ਖੜੀ ਹੈ? ਇੱਕ ਪਾਸੇ ਤਰੀਕ ਦਿੱਤੀ ਗਈ ਗਿਆਰਾਂ ਅਗਲੀ ਪੇਸ਼ੀ ਦੀ, ਪਰ ਉਸ ਤੋਂ ਪਹਿਲਾਂ ਹੀ ਕਹਿੰਦੇ ਮਨਜ਼ੂਰ ਵੀ ਹੋ ਗਿਆ ਅਸਤੀਫਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਾਨੂੰਨਨ ਤੌਰ ਤੇ ਤੇ ਉਹ ਸਾਬਕਾ ਵਿਧਾਇਕ ਹੈ, ਜਦ ਉਹਨਾਂ ਦੀ ਸੀਟ ਖਾਲੀ ਕਰ ਦਿੱਤੀ ਗਈ ਆ, ਵਿਧਾਨ ਸਭਾ ਨੇ ਨੋਟੀਫਾਈਡ ਕਰ ਦਿੱਤਾ ਹੈਗਾ ਤੇ ਉਹਨਾਂ ਤੇ ਉਹ ਚਿੱਠੀ ਨਾਲ ਦੀ ਨਾਲ ਭਾਰਤੀ ਚੋਣ ਕਮਿਸ਼ਨ ਨੂੰ ਵੀ ਕੱਢ ਦਿੱਤੀ ਹੈਗੀ ਕਿ ਇਹ ਸਾਡੀ ਸੀਟ ਖਾਲੀ ਹੋ ਗਈ ਆ, ਰੈਜੀਗਨੇਸ਼ਨ ਐਮਐਲਏ ਨੇ ਦਿੱਤਾ ਜਿਹੜਾ ਅਸੀਂ ਕਾਨੂੰਨ ਮੁਤਾਬਕ ਪ੍ਰਵਾਨ ਕਰ ਲਿਆ। ਵੈਸੇ ਇਹ ਸਰਕਾਰ ਤੇ ਨਿਰਭਰ ਕਰਦਾ ਹੁੰਦਾ ਜਾਂ ਵਿਧਾਨ ਸਭਾ ਦੇ ਸਪੀਕਰ ਤੇ ਨਿਰਭਰ ਕਰਨਾ ਹੁੰਦਾ। ਜੇ ਤੇ ਉਹਨਾਂ ਦਾ ਕੋਈ ਆਪਣਾ ਐਮਐਲਏ ਹੁੰਦੇ ਤੇ ਫਿਰ ਤੇ ਉਹਨੂੰ ਪਹਿਲਾਂ ਬੁਲਾਉਂਦੇ ਵੀ ਵਾਕਈ ਇਹ ਤੇਰੀ ਚਿੱਠੀ ਆ, ਇਹ ਤੂੰ ਮੇਲ ਕੀਤੀ ਆ, ਇਹ ਤੇਰੇ ਸਿਗਨੇਚਰ ਨੇ, ਤੇ ਜੇ ਨਹੀਂ ਕਰਨਾ ਤੇ ਫਿਰ ਕੋਈ ਤੁਹਾਡੀ ਪੇਸ਼ੀ ਦੀ ਵੀ ਨਹੀਂ ਜ਼ਰੂਰੀ ਹੈਗੀ। ਹੋਰ ਤੇ ਇਹ ਵੀ ਚਾਹੀਦਾ ਕਿ ਜਿੱਥੇ ਇਹਦਾ ਵੀ ਮਨਜ਼ੂਰ ਕੀ ਕਰਦਾ ਉੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਵੀ ਕਰਨਾ ਚਾਹੀਦਾ ਸੀ, ਰੈਜੀਗਨੇਸ਼ਨ ਉਹਨੇ ਵੀ ਦਿੱਤਾ ਹੈਗਾ। ਪਰ ਸਰਕਾਰ ਨੂੰ ਇਹ ਲੱਗਾ ਕਿ ਜੇ ਉਹ ਸਾਡੇ ਵੱਲ ਸ਼ਾਮਲ ਹੋ ਹੀ ਗਏ ਨੇ ਤੇ ਜੇ ਬਾਈ ਦਾ ਵੇ ਕੱਲ੍ਹ ਨੂੰ ਉਹ ਹਾਰ ਜਾਂਦੇ ਨੇ, ਠੀਕ ਆ, ਉਹ ਫਿਰ ਐਮਐਲਏ ਤੇ ਬਣੇ ਰਹਿਣਗੇ ਨਾ। ਸਰਕਾਰ ਆਪਣੇ ਹਿਸਾਬ ਦੇ ਨਾਲ ਸਕੋਰ ਸੈਟਲ ਕਰਦੀ ਆ। ਹੁਣ ਸ਼ੀਤਲ ਅੰਗੁਰਾਲ ਸਾਹਿਬ ਵੈਸੇ ਤਾਂ ਹੋਣੀ ਅਜਿਹੇ ਲੋਕਾਂ ਦੇ ਨਾਲ ਇਹ ਨਹੀਂ ਹੋਣੀ ਇਹੀ ਚਾਹੀਦੀ ਆ ਜਿਹੜੇ ਕਾਨੂੰਨ ਨੂੰ ਤੇ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ। ਦੇਖੋ, ਜਿਸ ਪਾਰਟੀ ਨੇ ਤੁਹਾਨੂੰ ਮਾਣ ਬਖਸ਼ਿਆ ਹੋਵੇ, ਜਿਸ ਪਾਰਟੀ, ਕਿਉਂਕਿ ਤੁਸੀਂ ਪਹਿਲਾਂ ਸ਼ੀਤਲ ਅੰਗੁਰਾਲ ਸਾਹਿਬ ਇੱਕ ਬੀਜੇਪੀ ਦੇ ਲੀਡਰ ਦੇ, ਹਾਲਾਂਕਿ ਚਲੋ ਉਹਨਾਂ ਨੇ ਯੂਥ ਜਿਹੜਾ ਬੀਜੇਪੀ ਦਾ ਵਿੰਗ ਉਸ ਤੋਂ ਸਫ਼ਰ ਕੀਤਾ, ਪਰ ਜ਼ਿਆਦਾ ਤੁਸੀਂ ਇੱਕ ਵੱਡੇ ਲੀਡਰ ਦੇ ਤੁਸੀਂ ਅਸਿਸਟੈਂਟ ਦੇ ਤੌਰ ਤੇ ਕੰਮ ਕਰਦੇ ਰਹੇ ਹੋ।
ਪਰ ਜਿਸ ਪਾਰਟੀ ਨੇ ਤੁਹਾਨੂੰ ਐਮਐਲਏ ਬਣਾਇਆ, ਜਿਸ ਪਾਰਟੀ ਨੇ ਐਡਾ ਮਾਣ ਬਖਸ਼ਿਆ, ਤੁਸੀਂ ਉਹਨੂੰ ਦੋ ਸਾਲ ਬਾਅਦ ਧੋਖਾ ਦੇ ਗਏ ਹੋ। ਤੇ ਫਿਰ ਇਹੀ ਆ ਵੀ ਜਿਹੜਾ ਕਿਸੇ ਨੂੰ ਧੋਖਾ ਦਓਗੇ ਨਾ, ਫਿਰ ਤੁਹਾਡੇ ਨਾਲ ਵੀ ਧੋਖਾ ਹੁੰਦਾ। ਵੈਸੇ ਤੇ ਦੇਸ਼ ਦੇ ਵਿੱਚ ਸੰਵਿਧਾਨ ਦੇ ਵਿੱਚ ਅਮੈਂਡ ਅਮੈਂਡਮੈਂਟ ਕਰਨ ਦੀ ਜ਼ਰੂਰਤ ਹੈ ਕਿ ਜਦ ਤੱਕ ਕੋਈ ਵੀ ਐਮਪੀ ਜਾਂ ਐਮਐਲਏ ਪੰਜ ਸਾਲ ਤੱਕ ਜਿਸ ਪਾਰਟੀ ਨੇ ਟਿਕਟ ਦਿੱਤੀ ਆ, ਉਸ ਤੋਂ ਪਹਿਲਾਂ ਅਗਰ ਉਹ ਛੱਡਦਾ ਤੇ ਉਹਨੂੰ ਵਾਕਈ ਲਾਜ਼ਮੀ ਤੌਰ ਤੇ ਡਿਸਕੁਆਲੀਫਾਈਡ ਕਰ ਦੇਣਾ ਚਾਹੀਦਾ ਇਹ ਕਾਨੂੰਨ, ਕਿਉਂਕਿ ਸਾਡੇ ਸਿਆਸੀ ਲੀਡਰਾਂ ਨੇ ਦੇਸ਼ ਦੇ ਮਜ਼ਾਕ ਬਣਾ ਕੇ ਰੱਖਿਆ। ਅੱਜ ਰੋਟੀ ਕਿਤੇ ਆ, ਦੁਪਹਿਰ ਦੀ ਕਿਤੇ ਟੁੱਕ ਹੋਰ ਕਿਤੇ ਮਿਲ ਜੇ, ਰਾਤ ਦੀ ਕਿਤੇ ਹੋਰ ਮਿਲ ਜੇ, ਤੇ ਉੱਦਾਂ ਇਹ ਪੰਜਾਬ ਦੇ ਦੇਸ਼ ਦੇ ਲੀਡਰ ਘੁੰਮਦੇ ਰਹਿੰਦੇ ਨੇ। ਇਹਨਾਂ ਦਾ ਪਤਾ ਨਹੀਂ ਕਿ ਦੁਪਹਿਰ ਦਾ ਬ੍ਰੇਕਫਾਸਟ ਕੀਤਾ ਆਪ ਵੱਲ, ਦੁਪਹਿਰ ਦਾ ਖਾਣਾ ਬੀਜੇਪੀ ਵੱਲ, ਤੇ ਰਾਤ ਦਾ ਜਿਹੜਾ ਖਾਣਾ ਵਾ ਕਾਂਗਰਸ ਵੱਲ, ਤੇ ਸਵੇਰੇ ਮਨੇਰ ਦਾ ਅਕਾਲੀ ਦਲ। ਇਹ ਪੰਜਾਬ ਦੇ ਲੀਡਰਾਂ ਦੇ ਤੇ ਇਹ ਹਾਲਾਤ ਹੋ ਚੁੱਕੇ ਨੇ। ਇਹਦੇ 'ਚ ਬਹੁਤ ਜ਼ਿਆਦਾ ਅਮੈਂਡਮੈਂਟ ਕਰਨ ਦੀ ਜ਼ਰੂਰਤ ਆ ਕਿ ਦੇਸ਼ ਦੇ ਲੀਡਰਾਂ ਨੇ ਮਜ਼ਾਕ ਫੜ ਲਿਆ, ਸਾਡੀਆਂ ਪਾਰਟੀਆਂ ਸਰਕਾਰਾਂ ਨੇ ਮਜ਼ਾਕ ਸਮਝ ਲਿਆ, ਜਿਹਦਾ ਵੱਸ ਚੱਲਦਾ ਉਹਦੇ ਇਸ ਪਾਰਟੀ ਦੇ ਤੁਰ ਪੈਂਦਾ। ਹੁਣ ਇਹਦੇ ਕੋਲ ਕੋਈ ਰਾਹ ਨਹੀਂ ਰਹਿ ਗਿਆ, ਕਿਉਂਕਿ ਸ਼ੀਤਲ ਅੰਗੁਰਾਲ ਸਾਹਿਬ ਹੁਣਾਂ ਨੇ ਅਸਤੀਫਾ ਦਿੱਤਾ, ਉਹ ਸਪੀਕਰ ਕੋਲ ਬਹੁਤ ਜ਼ਿਆਦੀਆਂ ਸੰਦੀਪ ਪਾਵਰਾਂ ਨੇ, ਔਰ ਜਦੋਂ ਸਪੀਕਰ ਕੋਲ ਬਹੁਤ ਜ਼ਿਆਦੀਆਂ ਪਾਵਰਾਂ, ਉਹਨੂੰ ਜਦੋਂ ਸੂਟ ਲੱਗਾ ਉਹਨਾਂ ਨੇ ਕਰਤਾ ਪ੍ਰਵਾਨ, ਕਿਉਂਕਿ ਤੁਸੀਂ ਸਰਕਾਰ ਦੇ ਸੀ ਜਾਂ ਤਾਂ ਆਪੋਜੀਸ਼ਨ ਦਾ ਹੋਵੇ ਨਾ ਕੋਈ ਐਮਐਲਏ ਵੀ ਉਹ ਤੇ ਪ੍ਰੈਸ਼ਰ ਹੋ ਸਕਦਾ, ਇਹ ਤੇ ਸਰਕਾਰ ਦਾ ਨੁਮਾਇੰਦਾ। ਇਸ ਨੇ ਤੇ ਸ਼ੀਤਲ ਅੰਗੁਰਾਲ ਨੇ ਤੇ ਆਪਰੇਸ਼ਨ ਲੋਟਸ ਚ ਚਲਾਇਆ ਸੀ ਸਰਕਾਰ ਨਾਲ ਮਿਲ ਕੇ, ਆਪਰੇਸ਼ਨ ਲੋਟਸ ਵੀ ਫਰਜ਼ੀ ਨਿਕਲਿਆ, ਕਿਉਂਕਿ ਚੌਵੀ ਮਹੀਨੇ ਤੇ aam aadmi party ਦਾ ਐਮਐਲਏ ਬਣਿਆ ਨਾ। ਜਦੋਂ ਇਹ ਪੰਜਾਬ ਹਿੰਦੁਸਤਾਨ ਦੇ ਵਿੱਚ ਚੋਣ ਜਾਬਤਾ ਲੱਗਾ ਉਦੋਂ ਹੀ ਬੀਜੇਪੀ 'ਚ ਸ਼ਾਮਲ ਹੋਇਆ ਨਾ। ਉਸ ਤੋਂ ਪਹਿਲਾਂ ਤੇ ਇਹਨੇ ਬੀਜੇਪੀ aam aadmi party ਦਾ ਝੰਡਾ ਚੱਕਿਆ ਸੀ, ਹੱਥ ਦੇ ਵਿੱਚ ਝਾੜੂ ਸੀ। ਤੇ ਉਹ ਇਹ ਬੰਦੇ ਨੇ ਜੇ ਤੁਹਾਨੂੰ ਉਦੋਂ ਤੁਸੀਂ ਵਰਤਿਆ, ਬਾਅਦ ਚ ਉਹਨੇ ਤੁਹਾਨੂੰ ਵਰਤ ਲਿਆ, ਹੁਣ ਉਹਦਾ ਅਸਤੀਫਾ ਮਨਜ਼ੂਰ ਹੋ ਗਿਆ। ਇਹ ਹਾਈ ਕੋਰਟ ਜਾਣਗੇ।
ਇੱਕ ਗੱਲ ਸਮਝ ਤੋਂ ਬਾਹਰ ਹੈ, ਇੱਕ ਹੂੰ ਇੱਕ ਗੱਲ ਸਮਝ ਤੋਂ ਬਾਹਰ ਹੈ, ਹਾਈ ਕੋਰਟ ਦਾ ਚਾਹੇ ਉਹਨਾਂ ਨੇ ਕਹਿ ਦਿੱਤਾ ਕਿ ਜਾਣਾ ਹੈ, ਪਰ ਸਪੀਕਰ ਦੀ ਆਪਣੀ ਇੱਕ ਤਾਕਤ ਹੈ।
ਹਾਂ
ਪਰ ਅੱਜ ਜਿਹੜੀ ਉਹਨਾਂ ਨੇ ਸਾਡੀ ਗੱਲਬਾਤ ਕੀਤੀ ਸਾਡੇ ਨਾਲ, ਉਹ ਕਹਿੰਦੇ ਕਿ ਮੈਨੂੰ ਤਾਂ ਗਿਆਰਾਂ ਤਰੀਕ ਮਿਲ ਗਈ ਅਗਲੀ, ਮੈਂ ਉੱਥੇ ਫੇਰ ਦੁਬਾਰਾ ਆਉਣਾ। ਅੱਜ ਸਪੀਕਰ ਸਾਹਿਬ ਬਾਹਰ ਗਏ ਹੋਏ ਆ, ਇਸ ਕਰਕੇ ਉੱਥੋਂ ਦਾ ਜਿਹੜਾ ਅਮਲਾ ਹੈ, ਸਟਾਫ, ਉਹ ਕਹਿੰਦੇ ਗਿਆਰਾਂ ਤਰੀਕ ਅਗਲੀ ਤੁਹਾਡੀ ਪੇਸ਼ੀ ਹੈ, ਤੁਸੀਂ ਆਇਓ। ਪਰ ਨਾਲ ਦੇ ਨਾਲ ਹੀ ਕੁਝ ਅਜੇ ਘੰਟਾ ਨਹੀਂ ਸੀ ਬੀਤਿਆ, ਅਸਤੀਫਾ ਮਨਜ਼ੂਰ ਹੋ ਗਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਪੀਕਰ ਨੇ ਦੇਖਣਾ ਕਿ ਇਹ ਪੂਰਾ ਮਸਲਾ ਕੀ ਹੈ। ਉਹ ਉਹ ਕਹੂਗਾ ਮੈਂ ਤਾਂ ਪਹਿਲਾਂ ਹੀ ਕਰ ਲਿਆ। ਹੋ ਸਕਦਾ ਜੇ ਕੱਲ੍ਹ ਨੂੰ ਕੋਰਟ ਜਾਣਗੇ, ਜਿਹੜੇ ਬੰਦੇ ਨੇ ਅੱਜ ਉਹਨਾਂ ਨੂੰ ਪੇਸ਼ੀ ਵਾਸਤੇ ਬੁਲਾਇਆ ਉਹਨੂੰ ਸਸਪੈਂਡ ਕਰ ਦੇਣਗੇ, ਵੱਧ ਤੋਂ ਵੱਧ ਇਹੀ ਹੋ ਸਕਦਾ ਨਾ। ਪਰ ਹਮੇਸ਼ਾ ਜਿਹੜਾ ਵਿਧਾਨ ਪਾਲਿਕਾ ਤੇ ਨਿਆਂਪਾਲਿਕਾ ਆਹਮਣੇ ਸਾਹਮਣੇ ਨਹੀਂ ਆਉਂਦੀਆਂ, ਤਕਰਾਰ ਬਹੁਤ ਵੱਧ ਜਾਂਦਾ ਹੈਗਾ। ਉਹ ਵਿਧਾਨ ਪਾਲਿਕਾ ਕੋਲ ਆਪਣੀ ਪਾਵਰ ਕਰ ਤੇ ਨਿਆਂਪਾਲਿਕਾ ਕੋਲ ਆਪਣੀ ਪਾਵਰ, ਇੱਥੇ ਸਪੀਕਰ ਕੋਲ ਪਾਵਰ, ਸਪੀਕਰ ਸੁਪਰੀਮ ਆ, ਤੇ ਇਸ ਕਰਕੇ ਇਹਨਾਂ ਕੋਲ ਕੋਈ ਚਾਰਾ ਨਹੀਂ, ਕਿਉਂਕਿ ਉਹਨਾਂ ਨੇ ਕਹਿਣਾ ਇਹ ਰੈਜੀਗਨੇਸ਼ਨ ਦਿੱਤਾ ਜੀ, ਅਸੀਂ ਤੀਹ ਤਰੀਕ ਦਾ ਮਨਜ਼ੂਰ ਕੀਤਾ ਹੈਗਾ ਜੀ, ਇਹ ਜਿਹੜੀ ਚਿੱਠੀ ਹੈ ਤੁਹਾਨੂੰ ਲੇਟ ਮਿਲੀ ਹੋਊਗੀ, ਉਹ ਕਹਿਣਗੇ ਲੇਟ ਮਿਲੀ ਹੋਊਗੀ ਨਾ। ਜਾਂ ਜਿਹੜਾ ਤੁਸੀਂ ਕੱਲ੍ਹ ਕਹਿ ਦਿੱਤਾ ਕਿ ਮੈਂ ਵਾਪਸ ਲੈ ਲਿਆ ਕਿ ਮੈਂ ਜੀ ਚਾਹੁੰਦਾ ਨਹੀਂ ਕਿ ਪੰਜਾਬ ਤੇ ਬੋਝ ਪਵੇ। ਤੇ ਭਲੇ ਮਾਨਸ ਜੀ ਜਨਾਬ, ਜਿੱਦਣ ਰੈਜੀਗਨੇਸ਼ਨ ਦਿੱਤਾ ਤੁਹਾਨੂੰ ਉਦੋਂ ਨਹੀਂ ਚੇਤਾ ਹੈ ਕਿ ਪੰਜਾਬ ਤੇ ਬੋਝ ਪਏਗਾ? ਉਦੋਂ ਇਹਨੂੰ ਸ਼ੀਤਲ ਅੰਗੁਰਾਲ ਸਾਹਿਬ ਨੂੰ ਲੱਗਦਾ ਹੈ ਕਿ ਬੀਜੇਪੀ ਦਾ ਬੜਾ ਇੱਥੇ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਤੇ ਬਾਈ ਇਲੈਕਸ਼ਨ ਨਾਲ ਦੀ ਨਾਲ ਹੋ ਜੂਗੀ, ਸਰਕਾਰ ਮੇਰਾ ਅਸਤੀਫਾ ਪ੍ਰਵਾਨ ਕਰ ਲੂਗੀ ਤੇ ਨਾਲ ਲੱਗਦਾ ਮੈਂ ਬੀਜੇਪੀ ਤਰਫੋਂ ਐਮਐਲਏ ਬਣ ਜੂਗਾ। ਹੁਣ ਪਈ ਸਰਕਾਰ ਨੂੰ ਤੇ ਲੋੜ ਵੀ ਨਹੀਂ ਸੀ, ਸਰਕਾਰ ਕੋ ਬਾਨਵੇਂ ਐਮਐਲਏ ਸੀ, ਹੁਣ ਇਕਾਨਵੇਂ ਰਹਿ ਗਏ, ਸਰਕਾਰ ਤੇ ਤੇਰੇ ਜਾਣ ਦੇ ਨਾਲ ਟੁੱਟਣੀ ਨਹੀਂ ਹੈ। ਤੇ ਪਹਿਲਾਂ ਤੁਸੀਂ ਅਸਤੀਫਾ ਮਨਜ਼ੂਰ ਕਰਨ ਵਾਸਤੇ ਹਾਈ ਕੋਰਟ ਜਾਣਾ ਚਾਹੁੰਦੇ ਸੀ, ਹੁਣ ਅਸਤੀਫਾ ਰੋਕਣ ਵਾਸਤੇ ਤੁਸੀਂ ਹਾਈ ਕੋਰਟ ਜਾਣਾ ਚਾਹੁੰਦੇ। ਜਦ ਸਪੀਕਰ ਨੇ ਅਸਤੀਫਾ ਪ੍ਰਵਾਨ ਕਰ ਲਿਆ, ਤੁਹਾਨੂੰ ਸੁਪਰੀਮ ਕੋਰਟ ਤੱਕ ਜਾਣਾ ਪੈਣਾ। ਉਦੋਂ ਨੂੰ ਪੰਜੀ ਮਹੀਨੇ ਬਾਕੀ ਰਹਿ ਗਏ, ਪੰਜੀ ਪੂਰੇ ਗਏ ਤੇ ਅੱਗੇ ਪੈਂਤੀ ਰਹਿ ਗਏ, ਸੱਠ ਮਹੀਨਿਆਂ ਦੀ ਸਰਕਾਰ ਹੁੰਦੀ ਆ। ਤੇਰੀ ਹੁਣ ਕੋਰਟ ਕਚਹਿਰੀਆਂ ਭੁਗਤਦੇ ਰਹੋਗੇ ਤੇ ਤੁਸੀਂ ਹੁਣ ਸਾਬਕਾ ਐਮਐਲਏ ਹੋ ਗਏ ਨੇ, ਤੁਹਾਡੀਆਂ ਪਾਵਰਾਂ ਖਤਮ ਹੋ ਗਈਆਂ। ਹਾਈ ਕੋਰਟ ਕੱਲ ਹੁਣ ਪ੍ਰੈਸ ਕਾਨਫਰੰਸ ਰੱਖੀ ਹੈ, ਉਹਦੇ 'ਚ ਕੀ ਕਹਿਣਗੇ ਜੀ ਮੈਨੂੰ ਬੁਲਾਇਆ ਸੀ, ਸਪੀਕਰ ਸਾਹਿਬ ਮਿਲੇ ਨਹੀਂ। ਹੁਣ ਸਪੀਕਰ ਸਾਹਿਬ ਤੇਰੇ ਕਰਕੇ ਤਾਂ ਥੋੜਾ ਉਹਨਾਂ ਨੂੰ ਆਪਣੇ ਕੰਮ ਹੀ ਹੋ ਸਕਦੇ, ਡਿਪਾਰਟਮੈਂਟ ਦੇ ਕੰਮ ਹੀ ਹੋ ਸਕਦੇ, ਵਿਧਾਨ ਸਭਾ ਦੇ ਵੀ ਕੰਮ ਹੋ ਸਕਦੇ। ਸਪੀਕਰ ਕਿਸੇ ਐਮਐਲਏ ਦੇ ਮਤਹਿਤ ਥੋੜਾ ਕੰਮ ਕਰਦੇ ਨੇ। ਹੁਣ ਉਹਨਾਂ ਨੇ ਨੋਟੀਫਾਈਡ ਜਦੋਂ ਹੋ ਗਿਆ ਤਾਂ ਤੁਹਾਡੀ ਸੀਟ ਖਾਲੀ ਹੋ ਗਈ, ਤੁਸੀਂ ਹਾਈ ਕੋਰਟ ਜਾ ਕੇ ਕੀ ਕਰੋਗੇ? ਹਾਈ ਕੋਰਟ ਨੇ ਕੀ ਦੇਖਣਾ? ਉਹਨਾਂ ਨੇ ਦੇਖਣਾ ਦਲੀਲਾਂ ਦੇਖਣੀਆਂ। ਉਹਨਾਂ ਨੇ ਕਿਹਾ ਤੁਸੀਂ ਰੈਜੀਗਨੇਸ਼ਨ ਦਿੱਤਾ ਸੀ ਜੀ, ਮੈਂ ਦਿੱਤਾ ਸੀ। ਤੁਸੀਂ ਵਾਪਸ ਕਿਉਂ ਲਿਆ ਜੀ? ਮੈਂ ਜੀ ਲਿਖ ਕੇ ਭੇਜਤਾ। ਤੁਹਾਡੀ ਪੇਸ਼ੀ ਆ, ਜੇ ਤੁਹਾਨੂੰ ਵਾਪਸ ਕਰਨਾ ਸੀ ਤਾਂ ਪਹਿਲਾਂ ਕਰਦੇ। ਕਿੰਨੀ ਤਰੀਕ ਨੂੰ ਦਿੱਤਾ ਅਸਤੀਫਾ? ਜਦੋਂ ਚੋਣ ਜਾਬਤਾ ਲੱਗ ਗਿਆ ਸੀ। ਤੇ ਤੁਹਾਡਾ ਅਸਤੀਫਾ ਵਿਧਾਨ ਸਭਾ ਦਾ ਕੀ ਕਹਿੰਦਾ ਕਿ ਅਸੀਂ ਤੀਹ ਤਰੀਕ ਮਈ ਨੂੰ ਮਨਜ਼ੂਰ ਕਰ ਲਿਆ, ਤੇ ਤੁਸੀਂ ਅਸਤੀਫਾ ਕਦੋਂ ਵਾਪਸ ਲੈ ਰਹੇ? ਤੁਸੀਂ ਬੀਤੇ ਦਿਨ ਲੈ ਰਹੇ ਹੋ, ਮਤਲਬ ਦੋ ਤਰੀਕ ਨੂੰ ਲੈ ਰਹੇ ਹੋ। ਤੇ ਉਹਨਾਂ ਨੇ ਪਹਿਲਾਂ ਕਰ ਲਿਆ। ਹੋ ਸਕਦਾ ਇਹਦੇ 'ਚ ਵੀ ਚੋਲ ਮੋਲ ਹੋਵੇ ਕਿ ਤੁਹਾਡੇ ਕੋਲ ਅਸਤੀਫਾ ਪਹਿਲਾਂ ਆ ਗਿਆ ਸੀ ਤੇ ਸਰਕਾਰਾਂ ਕੀ ਕਰਦੀਆਂ ਪਿਛਲੀ ਡੇਟ 'ਚੋਂ ਮਨਜ਼ੂਰ ਕਰ ਲੈਂਦੀਆਂ, ਪਰ ਰਿਕਾਰਡ ਕੀ ਹੈ? ਰਿਕਾਰਡ ਤੇ ਦੇ ਕੇ ਅਸੀਂ ਤੀਹ ਤਰੀਕ ਨੂੰ ਮਨਜ਼ੂਰ। ਸਰਕਾਰਾਂ ਆਪਣਾ ਢਿੱਡ ਭਰ ਕੇ ਚੱਲਦੀਆਂ, ਵਿਧਾਨ ਸਭਾ ਸਟਾਫ ਨੇ ਜਾਂ ਵਿਧਾਨ ਸਭਾ ਸਕੱਤਰੇਤ ਨੇ ਆਪਣਾ ਢਿੱਡ ਪੂਰਾ ਕਰ ਲਿਆ ਹੋਊਗਾ। ਹੁਣ ਇਹ ਜਿੱਥੇ ਮਰਜ਼ੀ ਜਾ ਕੇ ਪਿੱਟਣ, ਰੋਣ, ਡਫਲੀ ਵਜਾਉਣ, ਕੁਝ ਨਹੀਂ ਵੱਟਿਆ ਜਾਣਾ। ਹਾਈ ਕੋਰਟ ਜਾਊਗਾ, ਹਾਈ ਕੋਰਟ ਦੇ ਵਿੱਚ ਤਰੀਕ ਤੇ ਤਰੀਕ ਪੈਂਦੀ ਰਹੇਗੀ, ਤਰੀਕ ਤਰੀਕ ਤੇ ਤਰੀਕ ਪੈਂਦੀ ਰਹੇਗੀ। ਉਦੋਂ ਨੂੰ ਪੰਜੀ ਮਹੀਨੇ ਬਾਕੀ ਰਹਿ ਜਾਣੇ, ਜਿਹੜੀ ਸਰਕਾਰ ਪੂਰੇ ਆਖਰੀ ਛੇ ਮਹੀਨੇ ਤੇ ਕੁਝ ਹੋਣਾ ਵੀ ਨਹੀਂ, ਉਦੋਂ ਫਿਰ ਨਵੀਂ ਤਿਆਰੀ ਕਰ ਲਿਓ। ਹੁਣ ਜੇ ਤੁਸੀਂ ਬੀਜੇਪੀ ਵੱਲੋਂ ਲੜਨਾ ਵਾ, ਜਦ ਬੀਜੇਪੀ ਦੇ ਔਰ ਦੂਜਾ ਤੁਸੀਂ ਹੁਣ ਮੋਦੀ ਦਾ ਪਰਿਵਾਰ ਵੀ ਹਟਾ ਦਿੱਤਾ, ਕੀ ਤੁਹਾਡਾ ਦੁਬਾਰਾ aam aadmi party 'ਚ ਦਿਲ ਧੜਕਣਾ ਸ਼ੁਰੂ ਹੋ ਗਿਆ ਸੀ? ਤੇ ਜੇ ਹੁਣ ਇਲੈਕਸ਼ਨ ਲੜਨੀ ਆ ਤੇ ਹੁਣ ਲੜ ਲਓ, ਕਿਉਂਕਿ ਉੱਥੇ ਤੁਹਾਡੇ ਤੁਸੀਂ ਪਹਿਲਾਂ ਦੋ ਸਿਆਸੀ ਸ਼ਰੀਕ ਸੀ, ਹੁਣ ਤੁਸੀਂ ਇਕੱਠੇ ਹੋ ਗਏ ਤੇ ਸਰਕਾਰ ਨੂੰ ਵੀ ਜਲਵਾ ਦਿਖਾ ਦਿਓ, ਬਾਈ ਇਲੈਕਸ਼ਨ 'ਚ ਸਰਕਾਰ ਨੂੰ ਹਰਾ ਦਿਓ। ਜੇ ਤੁਹਾਨੂੰ ਇਹ ਲੱਗਦਾ ਕਿ ਹੁਣ ਸਰਕਾਰ ਤੁਹਾਨੂੰ ਸਬਕ ਸਿਖਾ ਰਹੀ ਆ, ਸਬਕ ਤੇ ਅੱਜ ਕੱਲ ਇੱਕ ਐਸਐਚਓ ਵੀ ਐਮਐਲਏ ਨੂੰ ਸਿਖਾ ਸਕਦਾ ਕਿ ਜਦ ਤੁਹਾਡੇ ਇਲਾਕੇ ਦੇ ਵਿੱਚ ਕੰਮ ਨਾ ਹੋਏ, ਤੁਹਾਡੇ ਚੰਗੇ ਮਾੜੇ ਕੰਮ ਜਿਹੜੇ ਨਹੀਂ ਹੁੰਦੇ ਉਹ ਵੀ ਐਸਐਚਓ ਰਕਾ ਸਕਦਾ। ਸਬਕ ਤੇ ਭਾਵੇਂ ਸਰਕਾਰ ਦਾ ਐਮਐਲਏ ਹੈ ਜਾਂ ਨਹੀਂ ਹੈ, ਉਹਨੇ ਜੇ ਸਬਕ ਸਿਖਾਉਣਾ ਸਿਖਾ ਦੇਣਾ। ਇੱਕ ਪਿੱਛੇ ਜੇ ਕਹਿੰਦਾ ਸੀ ਨਾ ਕਿ ਡਿਪਟੀ ਸੀਐਮ ਇੱਕ ਦਲਿਤ ਹੋਣਾ ਚਾਹੀਦਾ, ਉਹਨੂੰ ਵਿਚਾਰੇ ਨੂੰ ਇਹੋ ਜਿਹਾ ਸਬਕ ਸਿਖਾਏ ਸਰਕਾਰ ਨੇ ਇੱਕ ਹੋਰ ਦੇ ਉੱਪਰ ਬੰਦਾ ਹੋਰ ਬਿਠਾਤਾ, ਫਿਰ ਉਹ ਵਿਚਾਰਾ ਇੰਨਾ ਸਾਈਕੋ ਤੌਰ ਤੇ ਕਮਜ਼ੋਰ ਹੋ ਗਿਆ, ਕਹਿੰਦਾ ਗਾਂ ਨੂੰ ਰਾਸ਼ਟਰੀ ਪੰਛੀ ਬਣਾ ਦਿਓ। ਤੇ ਅਜਿਹੀ ਸਥਿਤੀ ਦੇ ਵਿੱਚ ਸ਼ੀਤਲ ਅੰਗੁਰਾਲ ਸਾਹਿਬ ਨੂੰ ਇਲੈਕਸ਼ਨ ਲੜਨ, ਛੇ ਮਹੀਨੇ ਦੇ ਵਿੱਚ ਵਿੱਚ ਇਲੈਕਸ਼ਨ ਹੋਣੀ ਹੈ, ਛੇ ਮਹੀਨੇ ਤੋਂ ਸਰਕਾਰ ਸੰਵਿਧਾਨ ਮੁਤਾਬਕ ਜਿਹੜੀ ਖਾਲੀ ਨਹੀਂ ਰੱਖ ਸਕਦੀ, ਤੇ ਉੱਥੇ ਸਰਕਾਰ ਨੂੰ ਹਰਾਉਣ ਮਜ਼ਾ ਆਵੇ ਸਰਕਾਰ ਨੂੰ ਵੀ ਕਿ ਸਾਡਾ ਪੇਚਾ ਕਿਸੇ ਨਾਲ ਪਿਆ। ਹੁਣ ਇਸ ਜਿਹੜੀ ਸਥਿਤੀ ਆ, ਇਹਨਾਂ ਦਾ ਕੁਝ ਨਹੀਂ ਵੱਟਿਆ ਜਾਣਾ। ਹਾਂ, ਕੱਲ ਪ੍ਰੈਸ ਕਾਨਫਰੰਸ ਜਿਹੜੀ ਕਰ ਰਹੇ ਨੇ, ਜਿਹੜੀ ਹੋਏਗੀ, ਜਿਹੜਾ ਉਹ ਆਪਣੇ ਦੱਸਣਗੇ ਦੁੱਖ ਭਰੀ ਦਾਸਤਾਂ ਕਿ ਮੇਰੇ ਨਾਲ ਕੀ ਕੀ ਜੋ ਹੋਇਆ। ਉਦਾਂ ਤੇ ਉਹਨਾਂ ਪਹਿਲਾਂ ਵੀ ਕਿਹਾ ਸੀ ਕਿ ਆਪਰੇਸ਼ਨ ਜਿਹੜਾ ਲੋਟਸ ਆ, ਉਹ ਕਿਹਦੇ ਘਰ ਕਿਹਦੀ ਕੋਠੀ ਦੇ ਵਿੱਚ ਹੋਇਆ, ਕਿੰਨੇ ਉੱਥੇ ਐਮਐਲਏ ਬੈਠੇ ਸੀ, ਕਿਹੜਾ ਦਿੱਲੀੋਂ ਲੀਡਰ ਆਇਆ ਸੀ, ਕਿੰਨੇ ਖਾਣਾ ਖਵਾਇਆ ਸੀ, ਕਿੰਨੇ ਬ੍ਰੇਕਫਾਸਟ ਤਿਆਰ ਕੀਤਾ ਸੀ, ਕੀ ਸਾਨੂੰ ਡਾਇਰੈਕਸ਼ਨ ਦਿੱਤੀ, ਉਹ ਪਹਿਲਾਂ ਹੀ ਦੱਸ ਚੁੱਕੇ ਨੇ। ਪਰ ਹੁਣ ਸਰਕਾਰ ਦੀ ਵੀ ਮਨਸ਼ਾ ਕਿ ਅਜਿਹੇ ਲੋਕਾਂ ਨੂੰ ਸਬਕ ਸਿਖਾਇਆ ਜਾਵੇ, ਤੇ ਹੁਣ ਇਹਨਾਂ ਨੂੰ ਵੀ ਸਰਕਾਰ ਦੇ ਨਾਲ ਸੱਜਰਾ ਸ਼ਰੀਕ ਬਣ ਕੇ ਟੱਕਰਨਾ ਚਾਹੀਦਾ ਹੈਗਾ। ਹੁਣ ਤਰਲਿਆਂ ਕਰਨ ਦੀ ਲੋੜ ਨਹੀਂ, ਹਾਈ ਕੋਰਟ ਜਾਣ ਦੀ ਕੀ ਲੋੜ ਹੈਗੀ ਆ ਸਰਕਾਰ ਨੂੰ? ਜੇ ਸਰਕਾਰ ਦੇ ਨਾਲ ਤੁਹਾਡਾ ਪੇਚਾ ਪੈ ਹੀ ਗਿਆ ਤੇ ਬਾਈ ਇਲੈਕਸ਼ਨ ਦੀ ਤਿਆਰੀ ਕਰੋ ਤੁਸੀਂ।
ਬਾਈ ਇਲੈਕਸ਼ਨ ਦੀ ਜਿੱਥੋਂ ਤੱਕ ਗੱਲ ਹੈ, ਇਕੱਲੀ ਇਹ ਸੀਟ ਤੇ ਨਹੀਂ ਹੋਣ ਜਾ ਰਹੀ। ਪੰਜਾਬ ਦੇ ਅੰਦਰ ਸੰਭਾਵਨਾਵਾਂ ਨੇ ਕਿ ਘੱਟੋ ਘੱਟ ਤਿੰਨ ਚਾਰ ਸੀਟਾਂ ਪੱਕੀਆਂ ਕਿ ਬਾਈ ਇਲੈਕਸ਼ਨ ਹੋਣੀ ਹੋਣੀ ਹੈ। ਜਿੱਥੋਂ ਤੱਕ ਜਲੰਧਰ ਵਾਲੀ ਗੱਲ ਕਰੀਏ, ਪਹਿਲੀ ਸੀਟ ਹੋਏਗੀ ਬਾਈ ਇਲੈਕਸ਼ਨ ਦੇ ਵਿੱਚੋਂ ਮੂਹਰਲੀਆਂ ਕਤਾਰਾਂ ਵਿੱਚ ਜਿੱਥੇ ਫੋਕਸ ਰਹੇਗਾ। ਸਰਕਾਰ ਨੂੰ ਕੀ ਇਸ ਗੱਲ ਦੇ ਨਾਲ ਫਰਕ ਨਹੀਂ ਪੈਂਦਾ ਕਿ ਅਸੀਂ ਬਾਨਵੇਂ ਵਾਲੀ ਸੀਟ ਜਿਹੜੀ ਖਾਲੀ ਕੀਤੀ ਹੈ ਉਹ ਜਿੱਤੀਏ ਜਾਂ ਨਾ ਜਿੱਤੀਏ, ਜਾਂ ਸਰਕਾਰ ਕੌਨਫੀਡੈਂਸ 'ਚ ਨਜ਼ਰ ਆਉਂਦੀ ਹੈ ਕਿ ਅਸਤੀਫਾ ਮਨਜ਼ੂਰ ਕਰੋ, ਕੋਈ ਨਹੀਂ, ਅਸੀਂ ਨਵਾਂ ਸਿਪਾਹੀ ਲਾ ਕੇ ਵੀ ਜਿੱਤ ਜਾਵਾਂਗੇ?
ਸਰਕਾਰ ਨੂੰ ਕੋਈ ਨਹੀਂ, ਸਰਕਾਰ ਆਪਾਂ ਮੰਨ ਕੇ ਚੱਲਦੇ ਕਿ ਬਾਕੀ ਤੇ ਭਲਕੇ ਡਿਸਾਈਡ ਹੋਣਾ ਨਾ ਕਿੰਨੀਆਂ ਖਾਲੀ ਹੋਣਗੀਆਂ ਸੀਟਾਂ। ਸਰਕਾਰ ਨੂੰ ਮੈਟਰ ਨਹੀਂ ਕਰਦੇ। ਮੰਨ ਕੇ ਚੱਲਦੇ ਕਿ ਉੱਥੇ ਸੁਸ਼ੀਲ ਕੁਮਾਰ ਰਿੰਕੂ ਔਰ ਇਹ ਸ਼ੀਤਲ ਅੰਗੁਰਾਲ ਇਕੱਠੇ ਹੋ ਜਾਣ ਤੇ ਫਿਰ ਵਾਕਈ ਸਰਕਾਰ ਨੂੰ ਸਰਕਾਰ ਵਾਸਤੇ ਜਿੱਤਣਾ ਔਖਾ ਹੋ ਜਾਏਗਾ। ਪਰ ਜੇ ਆਪਾਂ ਮੰਨ ਕੇ ਚੱਲਦੇ ਸਰਕਾਰ ਹਾਰ ਵੀ ਗਈ ਆ ਤੇ ਉਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ, ਕਿਉਂਕਿ ਸਰ ਉਹਨਾਂ ਕੋਲ ਪਹਿਲਾਂ ਹੀ ਇੰਨੀ ਮੈਜੋਰਟੀ, ਭਾਵੇਂ ਦੋ ਸਰਕਾਰਾਂ ਬਣਾ ਲੈਣ, ਇੰਨੇ ਐਮਐਲਏ ਉਹਨਾਂ ਕੋਲ ਹੁਣ ਇਕਾਨਵੇਂ ਐਮਐਲਏ, ਤੇ ਸਰਕਾਰ ਨੂੰ ਤੇ ਇਹ ਵੀ ਫਰਕ ਨਹੀਂ ਪਿਆ ਸੀ ਜਦੋਂ ਜਿਮਨੀ ਚੋਣ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਨਾ। ਸਰਕਾਰਾਂ ਨੂੰ ਕਿਸੇ ਦੇ ਆਉਣ ਨਾਲ ਜਾਣ ਦੇ ਨਾਲ ਫਰਕ ਨਹੀਂ ਪੈਂਦਾ ਜਿੰਨਾ ਸਰਕਾਰਾਂ ਕੋਲ ਮੈਜੋਰਟੀ, ਉਹ ਕਿਹੜੀ ਮਿਨੋਰਟੀ ਦੇ ਵਿੱਚ ਆ। ਤੇ ਇਸ ਕਰਕੇ ਇਹ ਜਿਹੜਾ ਸਬਕ ਇੱਕ ਦੂਜੇ ਨੂੰ ਸਿਖਾਉਣ ਦੀ ਗੱਲ, ਇਹ ਤਾਂ ਹੁਣ ਜਦੋਂ ਛੇ ਮਹੀਨੇ ਦੇ ਵਿੱਚ ਵਿੱਚ ਇਲੈਕਸ਼ਨ ਵੀ ਪਤਾ ਲੱਗ ਜਾਊਗਾ ਕਿ ਕਿਹਦਾ ਕਿੰਨੇ ਭਾਅ ਵਿਕਦੀ, ਕਿਹੜੇ ਭਾਅ ਵਿਕਦੀ ਆ। ਹੁਣ ਬਾਕੀ ਜਿਹੜੇ ਇਲੈਕਸ਼ਨ ਆ ਕਿੱਥੇ ਕਿੱਥੇ ਹੋ ਸਕਦੀ, ਆਪਾਂ ਮੰਨ ਕੇ ਚੱਲਦੇ ਗੁਰਦਾਸਪੁਰ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਜਿੱਤਦੇ ਨੇ ਜਾਂ ਉਹ ਅਮਨ ਸ਼ਹਿਰੀ ਸੀ, ਉੱਥੋਂ ਚਾਂਸ ਹੋ ਜਾਏ, ਕੀ ਪਤਾ ਉੱਥੋਂ ਕੋਈ ਤੀਜਾ ਜਿੱਤ ਜੇ, ਜਾਂ ਮੀਤ ਹੇਰ ਜਿੱਤ ਗਏ ਜਾਂ ਸੁਖਪਾਲ ਸਿੰਘ ਖਹਿਰਾ ਜਿੱਤ ਗਏ, ਉੱਥੇ ਵੀ ਇਲੈਕਸ਼ਨ ਹੋਣ ਦੀ ਸੰਭਾਵਨਾ ਵਾ, ਪਰ ਕੀ ਪਤਾ ਸਿਮਰਨਜੀਤ ਸਿੰਘ ਮਾਨ ਜੇ ਹੋ ਜਾਣ। ਜੇ ਪਟਿਆਲੇ ਦੇ ਵਿੱਚ ਡਾਕਟਰ ਗਾਂਧੀ ਜਿੱਤ ਗਿਆ, ਉਹ ਇੱਕ ਪਾਸੇ ਬਲਬੀਰ ਸਿੰਘ ਨੇ, ਤੇ ਉੱਥੇ ਵੀ ਜ਼ਰੂਰੀ ਹੈਗਾ। ਇਹ ਡਿਪੈਂਡ ਕਰਦਾ ਭਲਕੇ ਜਿਹੜੇ ਰਿਜ਼ਲਟ ਆਉਣੇ ਨੇ। ਪਰ ਇੱਕ ਤੇ ਅੱਜ ਦੀ ਤਰੀਕ ਦੇ ਨਾਲ ਕਨਫਰਮ ਹੋ ਗਈ ਹੈ, ਜਿਹਦੇ ਕਰਕੇ ਹੁਣ ਸ਼ੀਤਲ ਅੰਗੁਰਾਲ ਸਾਹਿਬ ਜਾਂ ਬੀਜੇਪੀ ਵਾਲੇ ਚੀਕਾਂ ਮਾਰ ਰਹੇ ਨੇ ਭਈ ਜੇ ਤੁਸੀਂ ਲੋਕਾਂ ਦੇ ਬੰਦੇ ਪੱਟੇ ਸੀ, ਤੁਸੀਂ ਇੱਕ aam aadmi party ਦਾ ਸੁਸ਼ੀਲ ਰਿੰਕੂ ਪੱਟ ਲਿਆ, ਉਹਨਾਂ ਨੇ ਤੁਹਾਡਾ ਅੱਜ ਸਿਆਸੀ ਕਰਵਾਤਾ, ਤੇ ਫਿਰ ਬੀਜੇਪੀ ਨੂੰ ਵੀ ਕੀ, ਬੀਜੇਪੀ ਕਹੇਗੀ ਕਿ ਜੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਵੀ ਤੁਸੀਂ ਕਿਹੜੇ ਚੰਗੇ ਕੰਮ ਕੀਤੇ ਦਸਾਂ ਸਾਲਾਂ ਦੇ ਵਿੱਚ? ਤੁਸੀਂ ਗੋਆ ਦੀ ਸਰਕਾਰ ਤੋੜੀ, ਤੁਸੀਂ ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ, ਤੁਸੀਂ ਮਹਾਰਾਸ਼ਟਰ ਦੀ ਸਰਕਾਰ ਤੋੜੀ ਏਕਨਾਥ ਸ਼ਿੰਦੇ ਨੂੰ, ਤੁਸੀਂ ਕਿਹੜੇ ਕਿ ਕੋਈ ਪੁੰਨ ਦੇ ਕੰਮ ਕੀਤੇ ਨੇ? ਤੁਹਾਡੀ ਸਰਕਾਰਾਂ ਦੇ ਵਿੱਚ ਵੀ ਪਾਪ ਹੀ ਹੁੰਦਾ ਰਿਹਾ ਨਾ। ਤੇ ਇਸ ਕਰਕੇ ਇਹ ਕਿ ਜੇ ਸਾਡੀ ਸਰਕਾਰ ਕਰੇ ਤੇ ਮਾੜੇ ਚੰਗੇ ਕੰਮ ਨੇ, ਜੇ ਕੋਈ ਹੋਰ ਕਰੇ ਤੇ ਮਾੜੇ ਕੰਮ, ਇਹ ਤੇ ਹੋ ਨਹੀਂ ਸਕਦਾ। ਹੁਣ ਜੇ ਆ ਹੁਣ ਯੂਪੀ ਦੇ ਵਿੱਚ ਸਿੱਖ ਪਰਿਵਾਰ ਦੀ ਗ੍ਰੰਥੀ ਦੀ ਕੁੜੀ ਸ਼ਰੇਆਮ ਬੀਜੇਪੀ ਦੇ ਉੱਤੇ ਸਰਕਾਰ ਚੱਕ ਕੇ ਯੋਗੀ ਆਦਿੱਤਿਆਨਾਥ ਨੂੰ ਕੋਈ ਫਰਕ ਨਹੀਂ ਆ, ਤੇ ਪੰਜਾਬ 'ਚ ਆ ਕੇ ਬੀਜੇਪੀ ਵਾਲੀ ਗੱਪਾਂ ਛੱਡ ਕੇ ਚਲੇ ਗਏ ਸਾਡੀ ਕਾਨੂੰਨ ਵਿਵਸਥਾ। ਹੁਣ ਤੇ ਚਾਰ ਦਿਨ ਬਾਅਦ ਜਿਹੜੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਨੇ ਇਕਬਾਲ ਸਿੰਘ ਲਾਲਪੁਰਾ, ਉਹ ਹੁਣ ਜਾਗੇ ਨੇ, ਹੁਣ ਨੋਟਿਸ ਕੱਢਿਆ ਗਿਆ। ਹੁਣ ਨੋਟਿਸ ਕੱਢਿਆ, ਜਵਾਬ ਉਹ ਨਹੀਂ ਆ, ਤਲਬ ਨਹੀਂ ਕੀਤਾ ਹੈਗਾ ਨਾ। ਤੇ ਇਸ ਕਰਕੇ ਮਨਜਿੰਦਰ ਸਿੰਘ ਸਿਰਸਾ ਸਾਹਿਬ ਵੀ ਨਹੀਂ ਬੋਲੇ ਹੈਗੇ ਨੇ। ਇਹ ਜਦੋਂ ਆਪਣੀਆਂ ਸਰਕਾਰਾਂ ਦੇ ਵਿੱਚ ਗਲਤ ਕੰਮ ਹੋਣ ਤੇ ਉਹ ਡਿਫੈਂਡ ਕਰਨੇ ਪੈਂਦੇ ਨੇ, ਤੇ ਜੇ ਦੂਜੀ ਸਰਕਾਰ ਦੇ ਵਿੱਚ ਹੋਵੇ ਤੇ ਫਿਰ ਤੁਸੀਂ ਰੱਜ ਕੇ ਨਿੰਦਦੇ। ਜਿੱਦਾਂ ਉਹ ਬੀਬੀ ਜਗੀਰ ਕੌਰ ਵਾਲੇ ਲੋਕਾਂ ਨੇ ਬੜੀ ਮਾੜੀ ਹਰਕਤ ਕੀਤੀ ਹੈ, ਉਹਨਾਂ ਲੋਕਾਂ ਨੇ ਬਾਅਦ ਚ ਲਾਹਨਤਾਂ ਵੀ ਪਾਈਆਂ ਨੇ। ਤੇ ਜਿਹੜੀ ਇਹ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਆ ਮੈਡਮ ਲਾਲੀ ਗਿੱਲ ਹਨਾ, ਉਹਨਾਂ ਨੇ ਉਹ ਵਾਲੀ ਤੇ ਸੋ ਮੋਟੂ ਲੈ ਲਿਆ, ਤੇ ਜਦੋਂ ਤੁਹਾਡਾ ਮੰਤਰੀ ਉਹਦੀਆਂ ਨੰਗੀਆਂ ਫਿਲਮਾਂ ਚੱਲਦੀਆਂ ਰਹੀਆਂ, ਤੁਸੀਂ ਕੋਈ ਸੋ ਮੋਟੂ ਨਹੀਂ ਲੈਣਾ। ਇਹਦਾ ਮਤਲਬ ਵੀ ਤੁਹਾਡੇ ਜਿਹੜੇ ਉਹ ਗੁਰਪ੍ਰੀਤ ਘੁੱਗੀ ਸਾਹਿਬ ਦੀ ਇੱਕ ਫਿਲਮ ਆ ਕਿ ਤੁਹਾਡਾ ਕੁੱਤਾ ਟੋਮੀ ਤੇ ਸਾਡਾ ਕੁੱਤਾ ਕੁੱਤਾ, ਉਹ ਹਿਸਾਬ ਹੋ ਜਾਂਦਾ। ਤੇ ਜਿਸ ਸਥਿਤੀ ਦੇ ਵਿੱਚ ਇਹਨਾਂ ਨੂੰ ਹਾਈ ਕੋਰਟ ਜਾਣਗੇ, ਪਰ ਹਾਈ ਕੋਰਟ ਦੇ ਵਿੱਚ ਐਡੀ ਛੇਤੀ ਅੱਜ ਕੱਲ੍ਹ ਕੇਸ ਕਿੱਥੇ ਹੱਲ ਹੁੰਦੇ ਨੇ, ਉੱਥੇ ਵੀ ਸਾਲ ਲੱਗ ਜਾਂਦੇ ਹੈਗੇ ਨੇ। ਤੇ ਇਸ ਕਰਕੇ ਕਈ ਇਹ ਵੀ ਕੇਸ ਕੋਈ ਪ੍ਰਾਇੋਰਟੀ ਵਾਲਾ ਨਹੀਂ ਹੈਗਾ। ਤੇ ਪਰ ਇਹ ਹੈ ਕਿ ਇੱਕ ਅਮੈਂਡਮੈਂਟ ਹੋਈ ਹੈ ਕਿ ਜਿਹੜੇ ਐਮਐਲਏ ਜਿੱਤੇ ਹਾਰੇ ਜਾਂ ਐਮਪੀ ਜਿੱਤੇ ਹਾਰੇ, ਉਹਨਾਂ ਵਾਸਤੇ ਥੋੜਾ ਕੇਸ ਦੀ ਇੱਕ ਪ੍ਰਾਇੋਰਟੀ ਜੀ ਹੋ ਜਾਂਦੀ ਆ। ਪਰ ਉੱਥੇ ਜਿਹੜਾ ਵਿਧਾਨ ਸਭਾ ਦਾ ਜਿਹੜਾ ਸਕੱਤਰੇਤ ਆ, ਉਹ ਆਪੇ ਡਿਫੈਂਡ ਕਰੇਗਾ ਕਿ ਅਸੀਂ ਅਸਤੀਫਾ ਮਨਜ਼ੂਰ ਕਿਉਂ ਕੀਤਾ। ਜਦ ਇੱਕ ਬੰਦਾ ਕਹਿ ਰਿਹਾ ਕਿ ਮੇਰਾ ਅਸਤੀਫਾ ਮਨਜ਼ੂਰ ਕਰੋ, ਸਾਨੂੰ ਹਾਈ ਕੋਰਟ ਦੀਆਂ ਚੇਤਾਵਨੀਆਂ ਦਿੰਦਾ ਰਿਹਾ ਤੇ ਅਸੀਂ ਅਸਤੀਫਾ ਮਨਜ਼ੂਰ ਕਰ ਲਿਆ ਹੈਗਾ। ਪਰ ਇਹ ਸਰਕਾਰ ਨੇ ਸਬਕ ਸਿਖਾਉਣ ਵਾਲਾ ਮਸਲਾ ਲੱਗਦਾ ਕਿ ਆ ਜਾ। ਔਰ ਦੂਜਾ ਇਹ ਵੀ ਹੋ ਸਕਦਾ ਕਿ ਉਹਨਾਂ ਦੇ ਖਿਲਾਫ ਕੇਸ ਕੂਸ ਕਾਫੀ ਪੁਰਾਣੇ ਨੇ, ਹੋ ਸਕਦਾ ਕਿ ਹੁਣ ਸਰਕਾਰ aam aadmi party ਦੀ ਤੇ ਹੋਰ ਵੀ ਮਸਲੇ, ਮਤਲਬ ਇਹਨਾਂ ਮਸਲਿਆਂ ਤੋਂ ਬਾਅਦ ਹੁਣ ਸ਼ੀਤਲ ਅੰਗੁਰਾਲ ਸਾਹਿਬ ਕਈ ਕਈ ਮਸਲਿਆਂ ਦੇ ਵਿੱਚ ਉਲਝ ਵੀ ਸਕਦੇ ਨੇ।
ਜੀ, ਇਹ ਆਉਣ ਵਾਲੇ ਸਮੇਂ 'ਚ ਚਲੋ ਪਤਾ ਲੱਗਣਾ। ਅਗਲੀ ਗੱਲ ਕਰੀਏ ਭਾਜਪਾ ਦੀ, ਜਿਹੜੇ ਐਗਜ਼ਿਟ ਪੋਲ ਨੇ ਉਸ ਦੇ ਵਿੱਚ ਸੈਂਟਰ 'ਚ ਕੀ ਕਿਹਾ ਗਿਆ, ਪੰਜਾਬ ਦੇ ਲੋਕਾਂ ਨੇ ਯਕੀਨ ਕੀਤਾ ਕਿ ਨਹੀਂ ਕੀਤਾ, ਕੱਲ ਸਾਰਾ ਕੁਝ ਸਾਫ਼ ਹੋ ਜਾਣਾ ਜਾਂ ਕੁਝ ਘੰਟੇ ਹੀ ਬਾਕੀ ਬਚੇ ਆ। ਪਰ ਭਾਜਪਾ ਦੇ ਵੋਟ ਬੈਂਕ ਦੀ ਚਰਚਾ ਬਹੁਤ ਬਹੁਤ ਹੈ, ਭਾਵੇਂ ਉਹ ਚਾਰ ਸੀਟਾਂ ਜਿੱਤਦੇ ਆ ਕਿ ਨਹੀਂ ਜਿੱਤਦੇ, ਪੰਜਾਬ 'ਚ ਇੱਕ ਪਾਸੇ ਰੱਖ ਦਈਏ ਗੱਲ, ਪਰ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਾਟ ਲਾ ਗਏ, ਉਦੋਂ ਵੀ ਅੱਗੇ ਲੰਘਦੇ ਦਿਖਾਈ ਦੇ ਰਹੇ ਆ।
ਦੇਖੋ, ਚਾਰ ਮੋਟੇ ਫੈਕਟਰ ਹੈ ਜਿਹਦੇ ਕਰਕੇ ਚਰਚਾ ਦੇ ਵਿੱਚ ਬੀਜੇਪੀ ਕੇ ਦੋ ਤੋਂ ਚਾਰ ਸੀਟਾਂ ਜਿੱਤ ਸਕਦੇ ਨੇ। ਪਰ ਸਵਾਲ ਉਹਦੇ ਵਿੱਚ ਇਹ ਆ ਗਿਆ ਕਿ ਬੀਜੇਪੀ ਇਸ ਵਾਰ ਵੋਟ ਪਰਸੈਂਟੇਜ ਬਹੁਤ ਲੈ ਕੇ ਜਾਏਗੀ। ਅੰਦਾਜ਼ਾ ਹੈ ਕਿ ਬਾਈ ਤੋਂ ਤੇਈ ਜਾਂ ਚੌਵੀ ਪਰਸੈਂਟ ਤੱਕ ਲਿਜਾ ਸਕਦੀ ਆ ਤੇ ਅਕਾਲੀ ਦਲ ਘਟ ਸਕਦਾ। ਹੁਣ ਬੀਜੇਪੀ ਬਾਈ ਤੋਂ ਤੇਈ ਜਾਂ ਚੌਵੀ ਫੀਸਦੀ ਕਿਉਂ ਲੈ ਕੇ ਜਾ ਰਹੀ ਹੈ? ਵੀਹ ਸੌ ਉੱਨੀ ਦੇ ਵਿੱਚ ਉਹਨਾਂ ਦਾ ਛੇ ਪਰਸੈਂਟ ਸੀ, ਉਦੋਂ ਤਿੰਨ ਸੀਟਾਂ ਤੇ ਲੜੇ ਸੀ, ਹੁਣ ਇੱਕ ਦਸ ਸੀਟਾਂ ਤੇ ਲੜੇ ਨੇ, ਦਸ ਤੇ ਦੂਜਾ ਜਿਹੜੇ ਉਹਨਾਂ ਨੂੰ ਦਸ ਤੇ ਪਲੱਸ ਤਿੰਨ, ਤੇਰਾਂ ਸੀਟਾਂ ਦਾ ਵੀ ਬਾਰਾਂ ਤੇਰਾਂ ਪਰਸੈਂਟ ਬਣਦਾ ਸੀ। ਲੇਕਿਨ ਹੁਣ ਜਿਹੜੇ ਚਾਰ ਫੈਕਟਰਾਂ ਕਰਕੇ ਜਿਹੜੇ ਬੀਜੇਪੀ ਕਾਫੀ ਖੁਸ਼ ਆ ਪੰਜਾਬ ਦੇ ਵਿੱਚ ਕਿ ਸਾਡੇ ਪੈਰ ਲੱਗ ਗਏ, ਸਾਨੂੰ ਹੁਣ ਅਕਾਲੀਆਂ ਦੀ ਜ਼ਰੂਰਤ ਨਹੀਂ ਆ, ਨਾ ਹੀ ਅਕਾਲੀਆਂ ਦੇ ਗਧੀੜੇ ਚੜ੍ਹਨਾ, ਨਾ ਉਹਨਾਂ ਨੂੰ ਹੀ ਚੜਾਉਣਾ। ਹੁਣ ਕਿਉਂਕਿ ਇਹਨਾਂ ਦਾ ਬਾਈ ਤੋਂ ਤੇਈ ਚੌਵੀ ਪਰਸੈਂਟ ਉਮੀਦ ਆ। ਕੀ ਕਿਵੇਂ ਉਮੀਦ ਆ? ਇੱਕ ਤੇ ਪੰਜਾਬ ਦੇ ਵਿੱਚ ਰਾਮ ਮੰਦਿਰ ਦਾ ਮੁੱਦਾ ਬਹੁਤ ਚੱਲਿਆ ਹੈਗਾ, ਇੱਥੋਂ ਤੱਕ ਕਿ aam aadmi party ਦਾ ਵੀ ਜਿਹੜੇ ਹਿੰਦੂ ਭਾਈਚਾਰਾ ਵੋਟਾਂ ਪਾਉਂਦਾ ਸੀ, ਜਾਂ ਕਾਂਗਰਸ ਦਾ ਵੀ, ਉਹਨਾਂ ਨੇ ਵੀ ਬੀਜੇਪੀ ਨੂੰ ਪਾਈਆਂ ਨੇ। ਜਿਹੜਾ ਪੰਜਾਬ ਦਾ ਸੌਫਟ ਹਿੰਦੂ ਆ, ਜਿਹੜਾ ਪੰਜਾਬੀਅਤ ਦੀ ਗੱਲ ਕਰਦਾ, ਉਹਨਾਂ ਵੀ ਇਸ ਵਾਰ ਨਾਰਾ ਜਿਹੜਾ ਚੱਲਿਆ, ਅੰਦਰ ਖਾਤੇ ਨਾਰਾ ਚੱਲਿਆ ਕਿ ਜੋ ਰਾਮ ਨੂੰ ਲੈ ਕੇ ਆਏ ਸੀ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਨਾ, ਜੈ ਸ਼੍ਰੀ ਰਾਮ ਦਾ ਜਿਹੜਾ ਨਾਰਾ ਵਾ ਉਹ ਅੰਦਰ ਖਾਤੇ ਚੱਲਿਆ ਹੈਗਾ। ਬੀਜੇਪੀ ਦੇ ਆਰਐਸਐਸ ਦੇ ਵਰਕਰਾਂ ਨੇ ਡੋਰ ਟੂ ਡੋਰ ਜਾ ਕੇ, ਘਰਾਂ ਦੇ ਵਿੱਚ ਜਾ ਕੇ ਇਹ ਪ੍ਰਚਾਰ ਕੀਤਾ ਹੈਗਾ। ਬਹੁਤ ਪੰਜਾਬ ਦੇ ਵਿੱਚ ਅਜਿਹੇ ਪੋਸਟਰ ਲੱਗੇ ਸੀ ਭਗਵਾਨ ਰਾਮ ਜੀ ਦੇ, ਉਹਦੇ ਨਾਲ ਜਿਹੜਾ ਹਿੰਦੂ ਵੋਟ ਬੈਂਕ ਆ ਉਹ ਪੂਰਾ ਕਹਿ ਸਕਦੇ ਕਿ Z block A to Z ਉਹ ਬੀਜੇਪੀ ਨੂੰ ਪਿਆ। ਦੂਜੀ ਗੱਲ, ਜਿਹੜਾ ਪੰਜਾਬ ਦਾ ਐਸਸੀ ਭਾਈਚਾਰਾ ਨਾ, ਉਹ ਵੀ ਬੀਜੇਪੀ ਨੂੰ ਇਸ ਵਾਰ ਕਾਫੀ ਵੱਡੀ ਗਿਣਤੀ ਦੇ ਵਿੱਚ ਪਿਆ। ਕਿਵੇਂ ਪਿਆ? ਹੰਸਰਾਜ ਹੰਸ ਨੂੰ ਘੇਰਨਾ, ਗੇਜਾ ਰਾਮ ਵਾਲਮੀਕ ਨੂੰ ਘੇਰਨਾ, ਇੱਥੇ ਜਾ ਕੇ ਜਿਹੜਾ, ਕਿਉਂਕਿ ਖਾਸ ਕਰਕੇ ਅੱਗੇ ਜਿਹੜਾ ਮਜ਼੍ਹਬੀ ਸਿੱਖ ਭਾਈਚਾਰਾ, ਜਿਹੜਾ ਵਾਲਮੀਕ ਭਾਈਚਾਰਾ ਨਾ, ਉਹ ਮੋਸਟਲੀ ਕਾਂਗਰਸ ਨੂੰ ਜਾਂ ਅਕਾਲੀ ਦਲ ਨੂੰ ਪੈਂਦਾ ਰਿਹਾ। ਪਿੰਡਾਂ ਦੇ ਵਿੱਚ ਜਿਹੜਾ ਮਜ਼੍ਹਬੀ ਸਿੱਖ ਭਾਈਚਾਰਾ ਅਕਾਲੀ ਦਲ ਨੂੰ ਪੈ ਜਾਂਦਾ, ਕਾਂਗਰਸ ਨੂੰ ਪੈਂਦਾ ਰਿਹਾ। ਵਾਲਮੀਕ ਭਾਈਚਾਰਾ ਜਾਂ ਜਿਹੜਾ ਸਮੁੱਚਾ ਐਸਸੀ ਭਾਈਚਾਰਾ, ਐਸਸੀ ਭਾਈਚਾਰਾ ਜ਼ਿਆਦਾਤਰ ਕਾਂਗਰਸ ਨੂੰ ਜਾਂ ਅਕਾਲੀ ਦਲ ਨੂੰ ਪੈਂਦਾ ਰਿਹਾ। ਇਸ ਵਾਰ ਕਹਿੰਦੇ ਕਿ ਸਾਡੇ ਵਿਹੜਿਆਂ ਦੇ ਵਿੱਚ ਆ ਕੇ, ਸਾਡੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਆ ਕੇ ਕਿਸਾਨ ਭਾਈਚਾਰਾ ਜਿਹੜਾ ਡੋਮੀਨੇਟ ਜੱਟ ਸਿੱਖ ਭਾਈਚਾਰਾ ਕਹਿੰਦੇ ਆਪਾਂ, ਉਹ ਸਾਡੇ ਬੰਦਿਆਂ ਨੂੰ ਪ੍ਰਚਾਰ ਕਰਨ ਤੋਂ ਵੀ ਰੋਕਦੇ ਰਹੇ ਹੈਗੇ ਨੇ। ਉਹ ਕਿਤੇ ਨਾ ਕਿਤੇ ਉਹ ਵੀ ਬੀਜੇਪੀ ਦੇ ਜਿਹੜਾ ਮਨਸੂਬੇ ਉਹ ਕਾਮਯਾਬ ਹੋਏ ਨੇ। ਚੌਥਾ ਜਿਹੜਾ ਵੱਡਾ ਫੈਕਟਰ ਆ ਪੰਜਾਬ ਦੇ ਵਿੱਚ ਉਹ ਆ ਡੇਰਾ ਸੱਸਾ ਸੱਚਾ ਸੌਦਾ। ਉਹਨਾਂ ਨੇ ਵੀ ਅੰਦਰ ਖਾਤੇ ਬੀਜੇਪੀ ਨੂੰ ਵੋਟਾਂ ਪਾਈਆਂ ਨੇ, ਕਿਉਂਕਿ ਇੱਕ ਤੇ ਬੀਜੇਪੀ ਨੇ ਉਹਨਾਂ ਨੂੰ ਬਹੁਤ ਸਪੋਰਟ ਕੀਤੀ ਆ ਹਰਿਆਣੇ ਦੇ ਵਿੱਚ, ਉਹਨੂੰ ਕਈ ਵਾਰ ਬਲਾਤਕਾਰੀ ਬਾਬੇ ਨੂੰ ਪਰੋਲ ਵੀ ਦਿੱਤੀ ਹੈਗੀ ਆ। ਫਿਰ ਹਾਲ ਹੀ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਇੱਕ ਕੇਸ 'ਚੋਂ ਬਰੀ ਵੀ ਕਰ ਦਿੱਤਾ। ਉਹ ਫਿਰ ਦੂਜਾ ਫਰੀਦਕੋਟ ਵਾਲੇ ਕੇਸ ਚੰਡੀਗੜ੍ਹ ਦੇ ਵਿੱਚ ਵੀ ਟਰਾਂਸਫਰ ਹੋ ਗਏ ਨੇ, ਉਹ ਪੰਜਾਬ ਸਰਕਾਰ ਉੱਥੇ ਡਿਫੈਂਡ ਨਹੀਂ ਚੰਗੀ ਤਰ੍ਹਾਂ ਕਰ ਪਈ, ਉਹ ਵੀ ਕਿਤੇ ਨਾ ਕਿਤੇ ਬੀਜੇਪੀ ਦੇ ਹੱਕ ਵਿੱਚ ਗਏ ਨੇ। ਤੁਸੀਂ ਦੇਖੋ ਮਾਲਵੇ ਦੇ ਵਿੱਚ ਜ਼ਿਆਦਾਤਰ ਸੀਟਾਂ ਤੇ ਵੋਟ ਪਰਸੈਂਟ ਜ਼ਿਆਦਾ ਵਧਿਆ, ਕਿਉਂ? ਕਿਤੇ ਨਾ ਕਿਤੇ ਲੱਗਦਾ ਕਿ ਉਹ ਜਿਹੜਾ ਵੋਟ ਪਰਸੈਂਟ ਵਧਿਆ ਵਾ ਉਹ ਬਹੁਤੀਆਂ ਸੀਟਾਂ ਤੇ ਬੀਜੇਪੀ ਨੂੰ ਪਿਆ। ਇੱਕ ਹੋਰ, ਜਿੰਨਾ ਵੀ ਐਰਕੀ ਸਪੋਰਟ ਕੀਤੀ ਉਹਨਾਂ ਨੇ ਆਪਣੇ ਬਾਬੇ ਦੀ ਫੋਟੋ ਲੋਕਾਂ ਕੋਲ ਦਵਾਈ ਆ। ਕਈ ਫੋਟੋਆਂ ਦੀ ਚਰਚਾ ਆਈ ਹੈ ਕਿ ਉਹਨਾਂ ਦਾ ਸਨਮਾਨ ਕਿਹਦਾ ਕੀਤਾ ਹੈਗਾ, ਬਾਬੇ ਦੀ ਫੋਟੋ ਦੇ ਨਾਲ ਵਰਕਰਾਂ ਦਾ ਸਨਮਾਨ ਹੋਇਆ। ਉਹ ਵੀ ਇੱਕ ਆਪਣੇ ਅੰਦਰ ਖਾਤੇ ਇੱਕ ਸਿਆਸੀ ਸਾਜ਼ਿਸ਼ ਸੀ, ਉਹਦੇ 'ਚ ਅਕਾਲੀ ਦਲ ਦੇ ਲੀਡਰ ਵੀ ਫਸੇ ਨੇ। ਹੋ ਸਕਦਾ ਕਿ ਕਈ ਸੀਟਾਂ ਤੇ ਅਕਾਲੀ ਦਲ ਦੀਆਂ ਸੀਟਾਂ ਜਿਹੜੀਆਂ ਨੇ, ਅਕਾਲੀ ਦਲ ਦੇ ਲੀਡਰਾਂ ਨੂੰ ਵੀ ਫਾਇਦਾ ਹੋਵੇ, ਉਮੀਦਵਾਰਾਂ ਫਾਇਦਾ ਹੋ ਸਕਦਾ ਕਿ ਡੇਰਾ ਖਾਸ ਕਰਕੇ ਬਠਿੰਡੇ ਬੈਲਟ ਵਾਲਾ ਡੇ ਜਿਹੜੇ ਪ੍ਰੇਮੀ ਨਾ, ਡੇਰੇ ਪ੍ਰੇਮੀ, ਉਹ ਅਕਾਲੀ ਦਲ ਨੂੰ ਹੀ ਪੈਂਦੇ ਰਹੇ ਨੇ। ਹੋ ਸਕਦਾ ਉਹਦੇ 'ਚ ਬਠਿੰਡਾ 'ਚ ਹਰਸਿਮਰਤ ਕੌਰ ਬਾਦਲ ਨੂੰ ਵੀ ਫਾਇਦਾ ਹੋ ਜੇ। ਹੋ ਸਕਦਾ ਕਿ ਜਲਾਲਾਬਾਦ ਤੋਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਆ, ਫਿਰੋਜ਼ਪੁਰ ਬੈਲਟ ਦੇ ਵਿੱਚ, ਉੱਥੇ ਹੋ ਸਕਦਾ ਕਿ ਉਹਨੂੰ ਫਾਇਦਾ ਹੋ ਜੇ ਨਰਦੇਵ ਸਿੰਘ ਬੌਬੀ ਮਾਨ ਨੂੰ। ਔਰ ਫਿਰੋਜ਼ਪੁਰ ਦੇ ਵਿੱਚ ਇੱਕ ਹੋਰ ਐਪੀਸੋਡ ਬਾਹਰ ਆ ਕਿ ਉੱਥੇ ਰਾਧਾ ਸਵਾਮੀਆਂ ਦੀ ਵੋਟ ਵੀ ਇਸ ਵਾਰ ਬਹੁਤ ਪਈ ਆ। ਉਹ ਏਰੀਆ ਰਾਧਾ ਸਵਾਮੀਆਂ ਦਾ, ਉਹ ਵੀ ਕਹਿੰਦੇ ਜਾਂ ਤੇ ਬੀਜੇਪੀ ਨੂੰ ਪੈ ਗਿਆ, ਰਾਣਾ ਗੁਰਮੀਤ ਸਿੰਘ ਸੋਢੀ ਨੂੰ। ਇਹ ਜਿਹੜੇ ਚਾਰ ਪੰਜ ਮੋਟੇ ਨਾ, ਪਹਿਲਾ ਭਗਵਾਨ ਜੈ ਭਗਵਾਨ ਰਾਮ ਦਾ ਜੈ ਸ਼੍ਰੀ ਰਾਮ ਦਾ ਨਾਰਾ ਚੱਲਿਆ। ਕਿਸਾਨੀ ਅੰਦੋਲਨ ਕਰਕੇ ਜਿਹੜੇ ਕਿਸਾਨਾਂ ਨੇ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਤੇ ਉਹਦੇ ਨਾਲ ਬਾਣੀਆਂ ਭਾਈਚਾਰਾ, ਹਿੰਦੂ ਭਾਈਚਾਰਾ, ਐਸੀ ਭਾਈਚਾਰਾ ਨਾਰਾਜ਼ ਹੋਇਆ, ਕਿਉਂਕਿ ਹੁਣ ਲੋਕਾਂ ਨੂੰ ਸਮਝ ਲੱਗੀ ਆ ਕਿ ਚੋਣ ਜਾਬਤੇ ਦੌਰਾਨ ਜਿਹੜਾ ਸ਼ੰਭੂ ਦੇ ਵਿੱਚ ਧਰਨਾ ਲਾਇਆ ਨਾ, ਉਹਦੇ ਪਿੱਛੇ ਕਿਹੜੇ ਲੋਕ ਸੀ, ਕਿਸਾਨ ਜਾਂ ਕਿਸਾਨ ਜਥੇਬੰਦੀਆਂ, ਚਾਹੇ ਜਾਣੇ ਚ ਚਾਹੇ ਅਣਜਾਣੇ ਦੇ ਵਿੱਚ, ਉਹ ਟਰੈਪ 'ਚ ਫਸੀਆਂ। ਉਹਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪਹਿਲੀ ਦਫਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜੇ ਪੋਲਰਾਈਜੇਸ਼ਨ ਹੋਈ ਨਾ, ਉਹ ਐਰਕੀ ਦੋ ਚੀਜ਼ਾਂ ਨੇ ਕਰਵਾਈ ਆ, ਇੱਕ ਕਿਸਾਨੀ ਅੰਦੋਲਨ ਕਰਕੇ, ਦੂਜਾ ਇੱਕ ਹੋਰ ਸਾਹਮਣੇ ਮੋਟਾ ਜਿਹੜਾ ਕਾਰਨ ਆ ਰਿਹਾ ਅੰਮ੍ਰਿਤਪਾਲ ਸਿੰਘ ਦਾ। ਅੰਮ੍ਰਿਤਪਾਲ ਸਿੰਘ ਭਾਵੇਂ ਭਲਕੇ ਰਿਜ਼ਲਟ ਉਹ ਐਮਪੀ ਬਣ ਜਾਂਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਉੱਥੋਂ ਡਿਬਰੂਗੜ੍ਹ ਜੇਲ੍ਹ ਤੋਂ ਸਪੋਰਟ ਮਿਲਣੀ ਹੈਗੀ, ਕਾਗਜ਼ ਨੋਮੀਨੇਸ਼ਨ ਕਰਵਾਉਣੇ ਉੱਥੋਂ। ਪਿੱਛੇ ਜੇ ਕਿਸੇ ਨੇ ਕਿਹਾ ਸੀ, ਸ਼ਾਇਦ ਵਿਰਸਾ ਸਿੰਘ ਵਲਟੋਹਾ ਜਾਂ ਹੋਰ ਕਿਸੇ ਨੇ ਕਿਹਾ ਸੀ ਕਿ ਫੋਨ ਆਉਣੇ ਇਲੈਕਸ਼ਨ ਕਮਿਸ਼ਨ ਦੇ ਸੁਪਰਡੈਂਟ ਜੇਲ੍ਹ ਦੇ, ਉਹਦੇ ਨਾਲ ਵੈਸੇ ਜਿਹੜੇ ਖਡੂਰ ਸਾਹਿਬ ਦੇ ਲੋਕ ਨੇ ਉਹ ਉਹ ਕੀ ਕਹਿੰਦੇ ਨੇ ਕਿ ਉਹਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈਗਾ, ਪਰ ਉਹਦੇ ਪਿੱਛੇ ਵੀ ਕਹਿੰਦੇ ਇੱਕ ਅਜਿਹੀ ਵਿਉਂਤ ਘੜੀ ਗਈ ਨਾ, ਉਹਦੇ ਨਾਲ ਵੀ ਜਿਹੜਾ ਪੰਜਾਬ ਦਾ ਹਿੰਦੂ ਭਾਈਚਾਰਾ ਨਾ, ਉਹ ਫਿਰ ਕਿਤੇ ਨਾ ਕਿਤੇ ਉਹਨੇ ਸੋਚਿਆ ਹੋਇਆ, ਉਹਨੂੰ ਲੱਗਾ ਕਿ ਜੇ ਸੈਂਟਰ ਦੇ ਵਿੱਚ ਦੁਬਾਰਾ ਬੀਜੇਪੀ ਦੀ ਸਰਕਾਰ ਬਣ ਰਹੀ ਹੈ, ਕਿਉਂਕਿ ਹਵਾ ਸੀ ਕਿ ਇੰਡੀਆ ਗੱਠਜੋੜ ਦੀ ਸਰਕਾਰ ਨਹੀਂ ਬਣ ਰਹੀ, ਤੇ ਕਿਤੇ ਨਾ ਕਿਤੇ ਉਹ ਭਾਈਚਾਰਾ ਵੀ, ਹਿੰਦੂ ਭਾਈਚਾਰਾ ਖਾਸ ਕਰਕੇ ਉਸ ਏਰੀਆ ਦਾ ਤੁਸੀਂ ਲਾ ਲਓ, Khadoor ਸਾਹਿਬ ਦਾ ਲਾ ਲਓ, ਅੰਮ੍ਰਿਤਸਰ ਦਾ ਲਾ ਲਓ, ਗੁਰਦਾਸਪੁਰ ਦਾ ਲਾ ਲਓ, ਫਿਰੋਜ਼ਪੁਰ ਲਾ ਲਓ, ਜਲੰਧਰ ਏਰੀਆ ਟੱਚ ਕਰਦਾ, ਕਿਤੇ ਨਾ ਕਿਤੇ ਉਹ ਵੀ ਬੀਜੇਪੀ ਦੇ ਹੱਕ 'ਚ ਗਿਆ। ਇਹ ਮੋਟੇ ਜਿਹੜੇ ਪੰਜ ਛੇ ਕਾਰਨ ਆ ਜੀ, ਉਹਦਾ ਕਿਤੇ ਨਾ ਕਿਤੇ ਬੀਜੇਪੀ ਦਾ ਵੋਟ ਪਰਸੈਂਟ ਵਧਿਆ। ਔਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅਕਾਲੀ ਦਲ ਦਾ ਤੋਂ ਵੀ ਜ਼ਿਆਦਾ ਬਹੁਤ ਸਾਰਾ ਸੰਗਰੂਰ ਹੈ, ਕਹਿੰਦੇ ਅਰਵਿੰਦ ਖੰਨਾ ਚੰਗੀ ਪੋਜੀਸ਼ਨ ਦੇ ਵਿੱਚ ਆ, ਉਹ ਅਰਵਿੰਦ ਖੰਨਾ ਅਕਾਲੀ ਦਲ ਦੇ ਉੱਪਰ ਆ। ਅਨੰਦਪੁਰ ਸਾਹਿਬ ਚੰਦੂ ਮਾਜਰਾ ਸਾਹਿਬ ਵੀ ਕਹਿੰਦੇ ਪਿੱਛੇ ਰਹਿ ਰਹੇ ਨੇ। ਦਿਨੇਸ਼ ਬੱਬੂ ਗੁਰਦਾਸਪੁਰ ਦੇ ਵਿੱਚ ਕਹਿੰਦੇ ਅਕਾਲੀ ਦਲ ਦੇ ਨਾਲੋਂ ਅੱਗੇ ਨੇ। ਅੰਮ੍ਰਿਤਸਰ ਠੀਕ ਹੈ, ਅਨਿਲ ਜੋਸ਼ੀ ਦੀ ਪੋਜੀਸ਼ਨ ਠੀਕ ਹੈ।
ਹੁਸ਼ਿਆਰਪੁਰ ਵੀ।
ਹੁਸ਼ਿਆਰਪੁਰ ਵੀ ਇਹ ਸਥਿਤੀ ਹੈ ਕਿ ਸੋਹਣ ਸਿੰਘ ਠੰਡਲ ਸਾਹਿਬ ਬੀਜੇਪੀ ਤੋਂ ਵੀ ਪਿੱਛੇ ਰਹਿ ਸਕਦੇ ਨੇ। ਇਸ ਕਰਕੇ ਇਹ ਕਿ ਇੱਕ ਬੀਜੇਪੀ ਦਾ ਵੋਟ ਬੈਂਕ ਵਧਿਆ, ਅਕਾਲੀ ਦਲ ਦਾ ਘਟਿਆ। ਅਕਾਲੀ ਦਲ ਦਾ ਸ਼ਾਇਦ ਦੋ ਸੀਟਾਂ ਤੇ ਵੱਧ ਸਕਦਾ ਹੈਗਾ, ਥੋੜਾ ਜਿਹਾ ਫਰੀਦਕੋਟ ਤੇ ਫਿਰੋਜ਼ਪੁਰ ਔਰ ਬਠਿੰਡਾ। ਬਾਕੀ ਜਿਹੜੀ ਅਕਾਲੀ ਦਲ ਦੀ ਜਿਹੜੀ ਸਥਿਤੀ ਆ ਉਹ ਕਾਫੀ ਮਾੜੀ। ਇਸ ਕਰਕੇ ਇਹ ਜਿਹੜਾ ਐਗਜ਼ਿਟ ਪੋਲ ਆਏ ਨੇ ਕਿ ਬੀਜੇਪੀ ਨੂੰ ਦੋ ਤੋਂ ਚਾਰ ਸੀਟਾਂ ਦਿਖਾ ਰਹੇ ਨੇ, ਸੀਟਾਂ ਤੇ ਕੱਲ ਹੋ ਜਾਣਗੇ ਕਿ ਕਿੰਨੀਆਂ ਇੱਕ ਮਿਲਦੀ, ਦੋ ਮਿਲਦੀ, ਤਿੰਨ ਮਿਲਦੀ ਆ, ਪਰ ਵੋਟ ਬੈਂਕ ਜਿਹੜਾ ਵਾ ਉਹ ਬੀਜੇਪੀ ਦਾ ਅਗਰ ਚੌਵੀ ਪਰਸੈਂਟ ਟੱਪ ਗਿਆ, ਬਾਈ ਤੋਂ ਚੌਵੀ ਪਰਸੈਂਟ ਬਣ ਗਿਆ, ਤੇ ਫਿਰ ਸੰਦੀਪ ਲਾਜ਼ਮੀ ਤੌਰ ਤੇ ਭਲਕੇ ਤੋਂ ਹੀ ਬੀਜੇਪੀ ਦੇ ਵਿੱਚ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਣਗੀਆਂ, ਕਤਾਰਾਂ ਲੱਗ ਜਾਣਗੀਆਂ। ਕਈ ਅਕਾਲੀ ਦਲ ਦੇ ਲੀਡਰ ਭੱਜਣਗੇ, ਕਈ ਕਾਂਗਰਸ ਦੇ ਲੀਡਰ ਭੱਜਣਗੇ, ਕਈ ਝਾੜੂ ਵਾਲੇ ਭੱਜਣਗੇ, ਕਈ ਬਸਪਾ ਦੇ ਲੀਡਰ ਭੱਜਣਗੇ, ਔਰ ਸਤਾਈ ਦੇ ਵਿੱਚ ਬੀਜੇਪੀ ਮੈਜੋਰਟੀ ਦੇ ਨਾਲ ਹੀ ਕਹਿ ਸਕਦੇ। ਲੇਕਿਨ ਜਿਹੜੇ ਤੇਈਆਂ ਸੀਟਾਂ ਤੋਂ ਲੜ ਕੇ ਕਦੀ ਉੱਨੀ ਸੀਟਾਂ ਲੈ ਕੇ ਜਾਂਦੇ ਸੀ ਨਾ, ਉਹ ਘੱਟੋ ਘੱਟ ਓਪੋਜੀਸ਼ਨ ਦੀ ਪੋਜੀਸ਼ਨ ਦੇ ਵਿੱਚ ਆ ਸਕਦੇ ਨੇ। ਪਰ ਹਜੇ ਪੈਂਤੀ ਮਹੀਨਿਆਂ ਦਾ ਫੈ ਪੈਂਤੀ ਮਹੀਨਿਆਂ ਦੇ ਵਿੱਚ ਹੋਰ ਬਹੁਤ ਵੱਡੀਆਂ ਸਰਕਾਰ ਕੋ ਜਾਂ ਓਪੋਜੀਸ਼ਨ ਕੋ ਗਲਤੀਆਂ ਹੋਣੀਆਂ, ਉਹਨਾਂ ਗਲਤੀਆਂ ਦਾ ਫਾਇਦਾ ਬੀਜੇਪੀ ਚੱਕੇਗੀ। ਔਰ ਇੱਕ ਹੋਰ, ਅਗਰ ਪੰਜਾਬ ਸਰਕਾਰ ਫਿਰ ਸੈਂਟਰ ਸਰਕਾਰ ਦੇ ਟਰੈਪ ਦੇ ਵਿੱਚ ਆ ਗਈ। ਜੇ ਅੰਮ੍ਰਿਤਪਾਲ ਨੂੰ ਜਿੱਤਣ ਤੋਂ ਬਾਅਦ ਸਮੇਂ ਸਿਰ ਬਾਹਰ ਰਿਹਾ ਨਾ ਕੀਤਾ ਹੈਗਾ, ਉਹਦਾ ਜਿਹੜਾ ਨੁਕਸਾਨ ਉਹ aam aadmi party ਨੂੰ ਹੋਏਗਾ ਤੇ ਉਹਦਾ ਜਿਹੜਾ ਫਾਇਦਾ ਉਹ ਬੀਜੇਪੀ ਨੂੰ ਹੋਏਗਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਤਿੰਨ ਅਹਿਮ ਮਸਲਿਆਂ ਤੇ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।